ਵਿੱਚ ਗਰਾਊਂਡਾਂ ਗੱਜਦੇ ਨੇ, ਮਾੜੇ ਕੰਮਾਂ ਤੇ ਨਸ਼ਿਆਂ ਤੋਂ ਦੂਰ ਹੈ ਭੱਜੀਦਾ, ਰੋਮ ਰੋਮ ਨਸ਼ਿਆਂ ਦਾ ਸੁਣ ਕੇ ਨਾਮ ਵੀਰਾ ਸਰਹਾਲੀ ਵਾਲਾ ਹੈ। ਉਹ ਮੁਕਾਬਲਾ, ਮੁਕਾਬਲਾ, ਮੁਕਾਬਲਾ ਹੁਸੈਨ ਗੁੱਜਰ ਦੇ ਨਾਲ, ਮੁੰਡਾ ਗੁੱਜਰਾਂ ਦਾ ਅੱਤ ਕਰਾਈ ਜਾਂਦਾ।
ਬਾਣੀ ਬਾਣਾ ਗੋਲ ਦਮਾਲੇ ਕਾਲੇ ਰੜਕਣ ਵੈਰੀ ਨੂੰ।
ਆਓ ਸੱਬਾ, ਆਓ ਸੱਬਾ ਤੇ ਗੋਗੋ, ਸੱਬਾ ਤੇ ਗੋਗੋ, ਗੋਗੋ ਤੇ ਸੱਬਾ। ਆਓ ਮੁਕਾਬਲਾ ਹੋ ਗਿਆ, ਮੁਕਾਬਲਾ, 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 ਮੁਕਾਬਲਾ। ਇੱਕ ਪਾਸੇ। ਓ ਬੱਲੇ, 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 ਬੱਲੇ। ਹੱਟ ਕਬੱਡੀ ਦੀ ਫੋਟੋ ਖੜਵਾਈ ਹੋਈ ਹੈ ਕਿ ਐਵੇਂ ਤੇ ਨਹੀਂ ਹੁਣ ਤੱਕ ਗੱਲਾਂ ਹੁੰਦੀਆਂ ਸੀ। ਆਹ ਸਾਹਮਣੇ ਸੀ ਦਸਤਾਰਾਂ ਸਿਰਾਂ ਤੇ ਚੁੰਨੀਆਂ, ਘੱਲੂਘਾਰਾ ਵੱਡੇ ਕੀ ਜ਼ਖਮ ਦੇ ਗਿਆ, ਜ਼ਖਮਾਂ ਦੇ ਉੱਤੇ ਜਿੰਨੀ ਲੂਣ ਭਰ ਗਈ। ਬਿੰਦੂ ਅਲੀਪੁਰ ਵਾਲਾ, ਅਲੀਪੁਰ ਵਾਲਾ ਬਿੰਦੂ, ਬਿੰਦੂ ਕਈ ਕੱਪਾਂ ਦਾ ਬੈਸਟ ਸੀਜ਼ਨ ਦੇ ਵਿੱਚ ਬਿੰਦੂ ਨੇ ਬਾਜਾ ਬਾਜਾ ਕਰਵਾਈ ਹੋਈ ਹੈ। ਉਧਰ ਵੀ ਜੱਫਾ, ਇੱਧਰ ਜੱਫਾ, ਜੱਫੇ ਦੇ ਜੱਫਾ।